ਹਾਂਜੀ, ਨਮਸਕਾਰ ਜੀ। ਐਸਾ ਕੋਈ ਵੀ ਇਨਸਾਨ ਨਹੀਂ ਦੁਨੀਆ ਦੇ ਵਿੱਚ ਜਿਹਨੂੰ ਧਨ ਦੀ ਜ਼ਰੂਰਤ ਨਾ ਹੋਵੇ, ਇੱਕ ਭਗਵਾਨ ਤੋਂ ਬਿਨਾਂ, ਹੈ ਕਿ ਨਹੀਂ? ਅੱਜ ਕੱਲ੍ਹ ਤਾਂ ਬਾਬੇ ਵੀ ਭਾਲਦੇ ਨੇ ਵੱਡੀਆਂ ਵੱਡੀਆਂ ਗੱਡੀਆਂ, ਹੈ ਕਿ ਨਹੀਂ? ਬਈ ਦੇਖੋ, ਆਪਾਂ ਹੁਣ ਦੇਖਦੇ ਹੀ ਆ, ਪਰ ਪਤਾ ਹੀ ਨਹੀਂ, ਬੰਗਲੇ, ਕਾਰਾਂ, ਅੱਛਾ ਖਾਣਾ। ਅੱਗੇ ਵਾਲੀਆਂ ਨਹੀਂ ਗੱਲਾਂ। ਅੱਗੇ ਦੇਖੋ, ਬਾਬੇ ਨਾਨਕ ਨੇ ਸਾਰੀ ਦੁਨੀਆ ਤੁਰ ਕੇ ਗਾਹਤੀ ਸੀ, ਹੈ ਕਿ ਨਹੀਂ? ਤੇ ਦੇਖੋ, ਪੈਸਾ ਸਭ ਤੋਂ ਵੱਡੀ ਚੀਜ਼ ਆ, ਕਿਉਂ ਪੈਸੇ ਤੋਂ ਬਿਨਾਂ ਅੱਗੇ ਸਾਧਨ ਵੀ ਇਹੋ ਜਿਹੇ ਸੀ, ਤੁਰ ਕੇ ਚਲੇ ਜਾਂਦੇ ਸੀ, ਪਾਣੀ ਵੀ ਖੂਹ ਚੋਂ ਕੱਢ ਕੇ ਪੀ ਲੈਂਦੇ ਸੀ। ਹੁਣ ਤਾਂ ਕਹਿੰਦੇ ਨੇ ਜੀ ਪਾਣੀ ਦੇ ਵਿੱਚ ਵਾਇਰਸ ਆ, ਜੇ ਆ, ਵੋ ਆ, ਪਾਣੀ ਵੀ ਤੁਸੀਂ ਫਿਲਟਰ ਲਵਾ ਕੇ ਪੀਓ, ਜੋ ਕਰੋ, ਵੋ ਕਰੋ, ਜਾਣੀ ਪਤਾ ਹੀ ਨਹੀਂ ਕੀ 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 ਕੀ, ਸਾਰਾ ਕੁਝ ਮੁੱਲ ਹੋ ਗਿਆ ਜੀ। ਹੁਣ ਦੇਖੋ, ਹਰ ਇੱਕ ਬੰਦਾ ਡਰਦਾ ਬਿਮਾਰੀ ਤੋਂ, ਬਿਮਾਰੀ ਤੋਂ ਪੀੜਤ ਨਾ ਹੋ ਜਾਈਏ। ਬਿਮਾਰੀ ਵੀ ਆ ਗਈ, ਮੁਕੱਦਮਾ ਵੀ ਆ ਗਿਆ ਤੇ ਧਨ ਦੀ ਬਰਬਾਦੀ ਵੀ ਹੋ ਗਈ। ਇਹਨਾਂ ਸਾਰੀਆਂ ਚੀਜ਼ਾਂ ਦਾ ਬੈਲੈਂਸ ਬਣਾਉਣ ਲਈ ਇੱਕ ਤੁਹਾਨੂੰ ਬਹੁਤ ਹੀ ਵਧੀਆ ਟੋਟਕਾ ਦੱਸਦੀ ਹਾਂ। ਦੇਖੋ, ਕਰਦੇ ਰਹੋਗੇ, ਇਹ ਨਹੀਂ ਵੀ ਅੱਜ ਕਰ ਲਿਆ ਜੀ, ਕਰਦੇ ਰਹੋਗੇ, ਲੱਖ ਨਹੀਂ, ਕਰੋੜ ਨਹੀਂ, ਪਤਾ ਨਹੀਂ ਕਿੰਨੇ ਧਨ ਸਾਂਭਿਆ ਸਾਂਭ ਨਹੀਂ ਹੋਊਗਾ। ਦੇਖੋ, ਹਰ ਇੱਕ ਚੀਜ਼ ਦਾ ਟਾਈਮ ਹੁੰਦਾ। ਅਗਲਾ ਕਹਿੰਦਾ ਜਿੱਦੇ ਕਿੱਥੇ ਸੀ। ਕਰਨਾ ਤੁਸੀਂ ਆ। ਦੇਖੋ, ਇਲਾਇਚੀਆਂ ਲੈਣੀਆਂ ਨੇ ਤੇ ਮਿਸ਼ਰੀ ਲੈਣੀ ਆ, ਜਾਂ ਖੰਡ ਜਾਂ ਪਤਾਸੇ ਲੈ ਲਓ। ਭਗਵਾਨ ਵਿਸ਼ਨੂੰ ਦੇ ਮੰਦਰ ਚਾੜ੍ਹਨ ਲੱਗ ਜਾਓ। ਪਹਿਲਾਂ ਜਲ ਚੜ੍ਹਾਓ, ਬਾਅਦ ਚ ਪਤਾਸੇ ਤੇ ਇਲਾਇਚੀ, ਜਿੰਨੀ ਕੁ ਸ਼ਰਧਾ ਆਪਦੇ ਵਿੱਚ। ਮਤਲਬ ਡੇਲੀ ਨਹੀਂ ਚੜ੍ਹਾ ਸਕਦੇ, ਸੋਮਵਾਰ ਰੱਖ ਲਓ, ਮੰਗਲਵਾਰ ਰੱਖ ਲਓ, ਜਿਹੜਾ ਵੀ ਤੁਹਾਨੂੰ ਇੱਕ ਦਿਨ ਚੰਗਾ ਲੱਗਦਾ, ਇੱਕ ਦਿਨ ਰੱਖ ਲਓ। ਇਹ ਕਰਕੇ 53 ਦਿਨ ਫੇਰ ਮੇਰੇ ਨਾਲ ਗੱਲ ਕਰਿਓ, ਜਿਹਨੇ ਕਰਨੀ ਆ। ਜਿਹਨੇ ਝੂਠ ਬੋਲਣਾ, ਉਹ ਮੈਨੂੰ ਫੋਨ ਨਾ ਕਰਿਓ। ਇਹ ਵੀ ਮੈਂ ਦੱਸਦੀ, ਮੈਂ ਬੰਦੇ ਦਾ ਚਿਹਰਾ ਪਛਾਣ ਲੈਂਦੀ ਵੀ ਇਹ ਤਾਂ ਕਦੇ ਮੇਰੀ ਆਈਡੀ ਤੇ ਨਹੀਂ ਆਇਆ। ਇਹੋ ਜਿਹੇ ਇਨਸਾਨ ਨੇ ਜਿਹੜੇ ਬਿਲਕੁਲ ਮੇਰੀ ਕਦੇ ਆਈਡੀ ਤੇ ਨਹੀਂ ਆਏ, ਕਦੇ ਮੇਰੇ ਫੇਸਬੁੱਕ ਪੇਜ ਤੇ ਨਹੀਂ, ਕਦੇ ਮੇਰੇ YouTube ਤੇ। ਪਰ ਜਦੋਂ ਉਹਨਾਂ ਨੇ ਕਮੈਂਟ ਗਲਤ ਕਰਨਾ, ਫਿਰ ਅੱਡ ਅੱਡ ਕਰ ਦਿੰਦੇ ਨੇ। ਹਾਂਜੀ, ਜੇ ਆਪ ਵੀ ਆਪਣੀ ਦੁਕਾਨ ਜਾਂ ਮਕਾਨ ਜਾਂ ਕਾਰ, ਕੋਈ ਵੀ ਚੀਜ਼ ਆਪਾਂ ਕਿਰਾਏ ਤੇ ਦੇਣੀ ਚਾਹੁੰਦੇ, ਪਰ ਚੜ੍ਹ ਨਹੀਂ ਰਹੀ, ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਚੜ੍ਹ ਨਹੀਂ ਰਹੀ। ਜਦੋਂ ਜਿਹੜੀ ਕਿਰਾਏ ਵਾਸਤੇ ਚੀਜ਼ ਲਈ ਨੇ, ਦੇਖੋ, ਆਪਾਂ ਨੇ ਕਈ ਵਾਰੀ ਲੋਨ ਕਰਵਾਇਆ ਹੁੰਦਾ ਤੇ ਲੋਨ ਸਿਰ ਤੇ ਚੜ੍ਹੀ ਜਾਂਦਾ ਤੇ ਬਹੁਤ ਆਪਾਂ ਪਰੇਸ਼ਾਨੀ ਦੇ ਵਿੱਚ ਚਲੇ ਜਾਂਦੇ ਕਿ ਜਦੋਂ ਆਪਣੇ ਕੋਲੇ ਕੋਈ ਪੈਸਾ ਹੀ ਨਹੀਂ ਕਿਸੇ ਪਾਸਿਓਂ ਆ ਰਿਹਾ। ਬੜਾ ਹੀ ਸੌਖਾ ਤੇ ਸਰਲ ਜਿਹਾ ਤਰੀਕਾ, ਸੋਮਵਾਰ ਵਾਲੇ ਦਿਨ ਤੋਂ ਦੋ ਸੁਪਾਰੀ ਲੈਣੀ ਆ, ਸ਼ਿਵਲਿੰਗ ਤੇ ਮੱਥਾ ਟੇਕਣਾ 41 ਦਿਨ। ਤੁਹਾਡੀ ਕੋਈ ਵੀ ਚੀਜ਼ ਜਿਹੜੀ ਕਿਰਾਏ ਤੇ ਨਹੀਂ ਚੜ੍ਹ ਰਹੀ, ਜਿਹੜੀ ਤੁਸੀਂ ਕਿਰਾਏ ਵਾਸਤੇ ਬਣਾਈ ਆ, ਲੋਨ ਲਿਆ ਜਾਂ ਕੁਛ ਵੀ ਕੀਤਾ, ਪੈਸੇ ਤਾਂ ਲੱਗੇ ਨੇ ਨਾ, ਉਹ ਪੈਸੇ ਨੇ ਜਿਹੜੇ ਆਪਣੇ ਨਸ਼ਟ ਹੋ ਰਹੇ ਨੇ ਲੱਗੇ ਹੋਏ। ਆਪਾਂ ਨੂੰ ਦੁੱਖ ਬਹੁਤ ਲੱਗਦਾ, ਕੋਈ ਵੀ ਇਨਸਾਨ ਹੋਵੇ, ਜਿਹੜੀ ਚੀਜ਼ ਆਪਾਂ ਜਿਹਦੇ ਵਾਸਤੇ ਲੈਣੀ, ਜੇ ਉਹ ਚੜ੍ਹੇ ਨਾ ਤਾਂ ਆਪਾਂ ਨੂੰ ਘਾਟਾ ਪੈਣਾ ਸ਼ੁਰੂ ਹੋ ਜਾਂਦਾ ਐਟੋਮੈਟਿਕ, ਤਾਂ ਸਾਰਿਆਂ ਨੂੰ ਪਤਾ। 41 ਦਿਨ ਇਹ ਕੰਮ ਕਰੋ, ਹਾਂਜੀ ਨਮਨ ਜੀ, ਦੇਖੋ, ਪਹਿਲੀ ਤਾਂ ਗੱਲ ਹਰ ਇੱਕ ਦਾ ਆਪੋ ਆਪਦਾ ਧਰਮ ਹੁੰਦਾ, ਜਿਹੜੇ ਧਰਮ ਦੇ ਵਿੱਚ ਅਸੀਂ ਜਨਮ ਲੈਂਦੇ ਹਾਂ। ਦੂਜੀ ਗੱਲ, ਅਸੀਂ ਕਿਸੇ ਨੂੰ ਧੱਕੇ ਨਾਲ ਕਿਸੇ ਦੇ ਧਰਮ ਦੇ ਨਹੀਂ ਬਣਾ ਸਕਦੇ। ਇਹ ਤਾਂ ਗੱਲ ਸਾਰਿਆਂ ਨੂੰ ਪਤਾ ਨਾ, ਜੇ ਕਿ ਮੈਨੂੰ ਕਹੇ ਤੂੰ ਫਲਾਣੇ ਧਰਮ ਦੀ ਬਣ ਜਾ, ਬਣ ਜੂਗੀ? ਨਹੀਂ। ਤੇ ਤੀਜੀ ਗੱਲ, ਮੈਂ ਨਾ ਹੀ ਕਿਸੇ ਨੂੰ ਕਿਸੇ ਦੇ ਧਰਮ ਨਾਲੋਂ ਤੋੜਦੀ ਹਾਂ ਤੇ ਨਾ ਹੀ ਮੈਂ ਕਿਸੇ ਨੂੰ ਕਿਸੇ ਧਰਮ ਨਾਲ ਜੋੜਦੀ ਹਾਂ, ਨਾ ਮੈਂ ਆਪਦੇ ਨਾਲ ਜੋੜਦੀ ਹਾਂ। ਇਹ ਤੁਹਾਨੂੰ ਨਾਲੇ ਚੰਗੀ ਤਰ੍ਹਾਂ ਪਤਾ, ਪਰ ਫਿਰ ਵੀ ਪਤਾ ਨਹੀਂ ਟਿੱਪਣੀ ਕਰਨੋਂ ਤੁਸੀਂ ਕਿਉਂ ਨਹੀਂ ਹਟਦੇ। ਪਹਿਲੀ ਤਾਂ ਗੱਲ, ਇੱਦਾਂ ਖਾਲਿਸਤਾਨ ਨਹੀਂ ਬਣ ਸਕਦਾ, ਮੈਂ ਦਾਅਵੇ ਨਾਲ ਕਹਿੰਦੀ ਹਾਂ, ਧੱਕੇ ਨਾਲ ਬਣਾ ਕੇ ਕੋਈ ਚੀਜ਼ ਨਹੀਂ ਬਣਦੀ। ਦੇਖੋ, ਇੱਥੋਂ ਕਿੰਨੀ ਵਾਰੀ ਪਹਿਲਾਂ ਕੋਈ ਅੰਗਰੇਜ਼ ਕੱਢਿਆ, ਫਿਰ ਮੁਸਲਮਾਨ ਕੱਢੇ, ਤੇ ਬੀ ਤਾਂ ਫਿਰ ਵੀ ਰਹਿ ਗਿਆ ਨਾ। ਕੀ ਕੁਛ ਨਹੀਂ ਹੋਇਆ, ਕੀ ਕੁਛ ਨਹੀਂ ਕੀਤਾ ਲੋਕਾਂ ਨੇ। ਪਰ ਜਿਹੜਾ ਨਦੀਨ ਹੁੰਦਾ, ਉਹ ਕਦੇ ਖਤਮ ਨਹੀਂ ਹੁੰਦਾ। ਮੈਂ ਗਰੰਟੀ ਨਾਲ ਕਹਿੰਦੀ ਹਾਂ, ਜਿੰਨਾ ਮਰਜ਼ੀ ਵਾਹ ਲਾ ਲਓ, ਜੋ ਸਾਡੇ ਹੈਗੇ ਆ, ਅਸੀਂ ਜਿੱਥੇ ਜਿੱਥੇ ਹੈਗੇ, ਸਾਨੂੰ ਸਾਰਿਆਂ ਨੂੰ ਉਵੇਂ ਉਵੇਂ ਟਿਕੇ ਰਹਿਣ ਦਿਓ। ਧੱਕੇ ਨਾਲ ਕੋਈ ਸਿੱਖ ਨਹੀਂ ਬਣ ਸਕਦਾ, ਧੱਕੇ ਨਾਲ ਕੋਈ ਮੁਸਲਮਾਨ ਨਹੀਂ ਬਣਦਾ, ਧੱਕੇ ਨਾਲ ਕੋਈ ਹਿੰਦੂ ਨਹੀਂ ਬਣਾ ਸਕਦੇ, ਧੱਕੇ ਨਾਲ ਅਸੀਂ ਕੋਈ ਕਿਸੇ ਨੂੰ ਵੀ ਕਿਸੇ ਦਾ ਧਰਮ ਧੱਕੇ ਨਾਲ ਨਹੀਂ ਬਦਲ ਸਕਦੇ। ਮੈਂ 1000% ਗਰੰਟੀ ਨਾਲ ਕਹਿੰਦੀ ਹਾਂ। ਹਾਂਜੀ ਨਮਨ ਜੀ, ਅਸੀਂ ਘਰ ਦਾ ਵਾਸੂ ਦੇਵਤਾ ਦੇਖ ਲੈਂਦੇ ਹਾਂ, ਅਸੀਂ ਘਰ ਦੀ ਨਿਉ ਹੀ ਪੰਡਤ ਨੂੰ ਦਿਖਾ ਕੇ ਕੱਢਦੇ ਹਾਂ ਕਈ ਵਾਰੀ ਤਾਂ। ਤੇ ਬਾਕੀ ਇਹ ਜਿਹੜੇ ਚਾਰ ਪਹੀਆਂ ਵਾਲੀ ਕੋਈ ਵੀ ਤੁਹਾਡੀ ਮਸ਼ੀਨਰੀ ਆ, ਉਹਦੇ ਵਿੱਚ ਵੀ ਵਾਸੂ ਦੋਸ਼ ਲੱਗਦਾ ਹੈ। ਹੁਣ ਵਾਸੂਦੇਵ ਨੂੰ ਦੂਰ ਕਰਨ ਲਈ ਤੁਸੀਂ ਕਰਨਾ ਕੀ ਆ, ਧਿਆਨ ਨਾਲ ਸੁਣ ਲਿਓ, ਫਿਰ ਕਹੀ ਜਾਂਦੇ ਵੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਦੇਖੋ, ਪਹਿਲਾਂ ਤਾਂ ਤੁਸੀਂ ਭਗਵਾਨ ਹਨੂਮਾਨ ਜੀ ਦੀ ਮੂਰਤੀ ਮਿਲਦੀ ਆ, ਉਹਨੂੰ ਤੁਸੀਂ ਕਿਸੇ ਧਾਗੇ ਨਾਲ ਦੇਖਿਆ ਹੋਇਆ ਕਈ ਵਾਰੀ ਵੀ ਉੜਿਆ ਜਾਂਦਾ, ਭਗਵਾਨ ਦੀ ਮੂਰਤੀ ਗੱਡੀਆਂ ਦੇ ਵਿੱਚ ਆਮ ਲੱਗੀ ਹੁੰਦੀ ਹੈ। ਦੂਜੇ ਨੰਬਰ ਤੇ ਭਗਵਾਨ ਕ੍ਰਿਸ਼ਨ ਦੇ ਇੱਥੇ ਮੋਰ ਦਾ ਪੰਖ ਲਾਇਆ ਹੁੰਦਾ, ਤੁਸੀਂ ਉਹ ਵੀ ਆਪਦੀ ਕਾਰ ਦੇ ਵਿੱਚ ਰੱਖੋ। ਤੀਜਾ, ਤੁਸੀਂ ਕਾਲੇ ਰੰਗ ਦਾ ਕਛੂਆ ਬਾਜ਼ਾਰ ਤੋਂ ਮਿਲ ਜਾਂਦਾ। ਚੌਥਾ, ਇਹ ਭਗਵਾਨ ਸ਼ਿਵ ਜੀ ਦਾ ਮਤਲਬ ਜਿਹੜਾ ਡਮਰੂ ਹੁੰਦਾ, ਉਹ ਵੀ ਰੱਖ ਜ਼ਰੂਰੀ ਹੈ, ਛੋਟੇ ਮਿਲਦੇ ਨੇ ਬਹੁਤ ਸੋਹਣੇ। ਤੇ ਫੇਰ ਆ ਗਿਆ ਸੈਦਾ ਨੂਨ, ਸੀਟ ਥੱਲੇ ਰੱਖੋ। ਫਿਰ ਉਸ ਤੋਂ ਬਾਅਦ ਪਾਣੀ ਦੀ ਭਰੀ ਇੱਕ ਬੋਤਲ ਆਪਣੀ ਕਾਰ ਦੇ ਵਿੱਚ ਹਮੇਸ਼ਾ ਰੱਖੋ। ਤੁਹਾਨੂੰ ਕਾਫੀ ਹੱਦ ਤੱਕ ਮਤਲਬ ਜਿਵੇਂ ਆਪਾਂ ਕਹਿੰਦੇ ਦੁਰਘਟਨਾ ਵਗੈਰਾ ਅਚਾਨਕ ਹੋ ਗਈ, ਇਹਨਾਂ ਤੋਂ ਇਹ ਚੀਜ਼ਾਂ ਛੋਟੀਆਂ ਛੋਟੀਆਂ ਬਚਾ ਸਕਦੀਆਂ ਨੇ। ਕਿਉਂ ਹਰ ਚਾਰ ਪਹੀਆਂ ਵਾਲੀ ਚੀਜ਼ ਦੇ ਵਿੱਚ ਇਹ ਚੀਜ਼ ਜ਼ਰੂਰੀ ਰੱਖੋ, ਕੋਈ ਵੀ ਚੀਜ਼ ਹੈ ਭਾਵੇਂ ਤੁਹਾਡੀ ਮਸ਼ੀਨਰੀ। ਹਾਂਜੀ ਨਮਦਰਨ ਜੀ, ਤੁਹਾਡੇ ਵੀ ਘਰ ਦੇ ਵਿੱਚ ਪੈਸੇ ਦੀ ਤੰਗੀ ਚੱਲ ਰਹੀ ਹੈ। ਦੇਖੋ, ਘਰ ਹਰ ਇੱਕ ਦੇ ਪੈਸੇ ਦੀ ਤੰਗੀ ਚੱਲਦੀ। ਦੇਖੋ, ਹੁਣ ਫਸਲ ਕਿੰਨੀ ਘੱਟ ਹੋਈ, ਪਹਿਲਾਂ ਤਾਂ ਆਪਾਂ ਛੋਟੀ ਜਿਹੀ ਗੱਲ ਲਾ ਲਓ, ਜੀਰੀ ਕਿੰਨੀ ਘੱਟ ਨਿਕਲੀ। ਕਿਸੇ ਦੀ ਮੈਂ ਗੱਲ ਸੁਣੀ, ਸਾਡੇ ਕੋਈ ਰਿਸ਼ਤੇਦਾਰੀ ਦੇ ਵਿੱਚ ਸੀ, ਉਹਦੇ ਮਤਲਬ ਦੇਖੋ 12-13 ਕਿੱਲੇ ਬੀਜੇ ਹੋਏ ਸੀ ਵਿਚਾਰੇ ਦੇ ਜੀਰੀ ਦੇ।
ਜੀਰੀ ਸਾਰੀ ਹੋਈ ਉੱਥੋਂ 1 ਕੁਇੰਟਲ ਵਿੱਘੇ ਦੀ ਨਿਕਲੀ ਆ। ਦੱਸੋ, ਉਹਨੂੰ ਪੈਸੇ ਦੀ ਲੋੜ ਨਹੀਂ ਗੀ? ਹਰ ਇੱਕ ਨੂੰ ਪੈਸੇ ਦੀ ਲੋੜ ਆ। ਤੁਸੀਂ ਆਪਦੇ ਘਰ ਦੇ ਵਿੱਚ ਇੱਕ ਮਨੀ ਬਾਲ ਬਣਾ ਕੇ ਰੱਖ ਸਕਦੇ ਹੋ। ਉਹਦੇ ਵਿੱਚ ਕੀ ਕਰਨਾ? ਇੱਕ ਡੱਬੀ ਲਵੋ, ਸਟੀਲ ਦੀ, ਕੱਚ ਦੀ, ਜਿਆਦੀ ਮਰਜ਼ੀ ਹੋਵੇ, ਪਰ ਉਹ ਕੌਲੀ ਟਾਈਪ ਹੋਣੀ ਚਾਹੀਦੀ ਆ, ਲੰਬੀ ਨਾ ਹੋਵੇ, ਕੌਲੀ ਟਾਈਪ। ਉਹਦੇ ਵਿੱਚ ਤੁਸੀਂ ਸਾਦਾ ਨਮਕ ਪਾ ਲਓ, ਵਿੱਚ ਚਿੱਟੇ ਸਾਬਤ ਚੌਲ ਪਾ ਲਓ, ਉਹਦੇ ਵਿੱਚ ਤੁਸੀਂ 9 ਲੌਂਗ ਰੱਖ ਦਿਓ। ਹੁਣ ਰੱਖਣਾ ਕਿੱਥੇ? ਉੱਤੋਂ ਦਾ ਢੱਕਣ ਲੱਗਦਾ ਹੋਵੇ ਡੱਬੀ ਦੇ। ਪਲਾਸਟਿਕ ਦੀਆਂ ਮਿਲਦੀਆਂ ਨੇ ਅੱਜ ਕੱਲ੍ਹ ਗੋਲ ਗੋਲ ਚਿੱਟੀਆਂ, ਤੇ ਕੰਚ ਦੀਆਂ ਵੀ ਮਿਲਦੀਆਂ ਨੇ ਬਹੁਤ ਸੋਹਣੀਆਂ। ਢੱਕਣ ਲਾ ਕੇ ਤੁਸੀਂ ਰੱਖਣੀ ਕਿੱਥੇ ਆ? ਤੁਸੀਂ ਇਹ ਦੇਖੋ ਵੀ ਜਿੱਥੇ ਹਨੇਰਾ ਨਹੀਂ ਪੈਂਦਾ, ਹਨੇਰਾ ਨਾ ਪੈਂਦਾ ਹੋਵੇ, ਕਿਸੇ ਦੀ ਨਿਗਾਹ ਵੀ ਨਾ ਚੜ੍ਹੇ। ਇਹ ਕਰ ਦਿਓ, ਘਰ ਦੇ ਵਿੱਚ ਬਰਕਤ ਪੈਤਾ ਰਹਿਣ ਲੱਗ ਜੂਗੀ। ਹਾਂਜੀ, ਨਮੋ ਰਾਣੀ, ਸਭ ਤੋਂ ਜ਼ਿਆਦਾ ਦੱਸਦੇ ਨੇ ਵੀ ਰਸੋਈ ਘਰ ਦੇ ਵਿੱਚ ਵਾਸਤੂ ਦੋਸ਼ ਜ਼ਿਆਦਾ ਲੱਗਦਾ, ਕਿ ਉੱਥੇ ਕਈ ਪ੍ਰਕਾਰ ਦੇ ਇਹੋ ਜਿਹੇ ਖਾਣੇ ਬਣ ਜਾਂਦੇ ਨੇ ਜਿਹੜੇ ਕਿ ਆਪਾਂ ਨੂੰ ਰਸੋਈ ਵਿੱਚ ਮਜਬੂਰਨ ਬਣਾਉਣੇ ਪੈ ਜਾਂਦੇ ਨੇ। ਇਹ ਤੋਂ ਬਚਣ ਲਈ ਤੁਸੀਂ ਕੀ ਕਰਨਾ? ਜਿੱਥੇ ਸ਼ਿਵਜੀ ਭਗਵਾਨ ਪੂਰਨਿਮਾ ਤੋਂ ਭੀਖ ਮੰਗ ਰਹੇ ਨੇ, ਉਹਦੀ ਤਸਵੀਰ ਰਸੋਈ ਦੇ ਵਿੱਚ ਲਾ ਦਿਓ, ਵਾਸੂ ਦੇਵ ਖਤਮ। ਹਾਂਜੀ, ਨਮੋ ਨਾਰਾਇਣ ਜੀ, ਮਿੱਤਰ ਬਣਨ ਨੂੰ ਕਈ ਸਾਲ ਲੱਗ ਜਾਂਦੇ ਨੇ ਜੇ ਆਪਾਂ ਮਿੱਤਰ ਬਣਾਈਏ, ਮਿੱਤਰ ਬਣਾਉਣ ਨੂੰ। ਦੁਸ਼ਮਣ ਮਿੰਟੋ ਸਕਿੰਟੀ ਬਣਦੇ ਨੇ। ਤੁਹਾਡੀ ਚੜ੍ਹਾਈ ਦੇਖ ਕੇ ਵੀ ਦੁਸ਼ਮਣ ਬਣ ਜਾਂਦਾ। ਕਈ ਵਾਰੀ ਤੁਸੀਂ ਕਿਸੇ ਦੇ ਘਰੇ ਗਏ, ਚਾਹੇ ਕੁਦਰਤੀ ਬੈਠ ਕੇ ਹੱਸ ਪਏ, ਅਗਲੇ ਨੇ ਸੋਚ ਲੈਣਾ ਸਾਡੀ ਭੈਣ ਬੰਨੀ ਦੇਖ ਕੇ ਹੱਸਿਆ ਜਾਂ ਸਾਡੀ ਧੀ ਬੰਨੀ ਦੇਖ ਕੇ ਹੱਸਿਆ, ਕੁਦਰਤੀ ਵੀ ਹੱਸ ਪਏ, ਉੱਥੋਂ ਵੀ ਤੁਹਾਡਾ ਦੁਸ਼ਮਣ ਬਣ ਜਾਣਾ। ਦੁਸ਼ਮਣ ਬਹੁਤ ਪ੍ਰਕਾਰ ਦੇ ਦੁਸ਼ਮਣ ਨੇ। ਅਗਰ ਜਿਹੜਾ ਦੁਸ਼ਮਣ ਤੁਹਾਨੂੰ ਲਲਕਾਰ ਕੇ ਤੁਹਾਡੇ ਦਰਾਂ ਉੱਤੋਂ ਚ ਨਿਕਲਦਾ ਜਾਂ ਤੁਹਾਨੂੰ ਕੁਝ ਕਹਿੰਦਾ, ਹਰ ਟਾਈਮ ਪਰੇਸ਼ਾਨ ਕਰਦਾ, ਉਹਦੇ ਲਈ ਫਿਰ ਇੱਕ ਸਭ ਤੋਂ ਕੈੜਾ, ਬਹੁਤ ਹੀ ਜ਼ਬਰਦਸਤ ਟੋਟਕਾ ਹੈ ਵੀ ਪਤਾ ਨਹੀਂ ਇਹ ਕਿਹੜੇ ਟੋਟਕੇ ਨੇ ਕਿਹਦੇ ਉੱਤੇ ਕੰਮ ਕਰ ਜਾਣਾ। ਦੇਖੋ, ਇਹ ਸਾਡੇ ਆਪੋ ਆਪਦੇ ਗ੍ਰਹਿਾਂ ਦੋਸ਼ਾਂ ਦੇ ਮੁਤਾਬਕ ਹੁੰਦੇ ਨੇ। ਤੁਸੀਂ ਕਰਨਾ ਕੀ ਆ? ਧਤੂਰੇ ਦਾ ਫਲ ਲੈਣਾ, ਧਤੂਰੇ ਦਾ ਫਲ ਅਗਰ ਤੁਸੀਂ ਨਹੀਂ ਲਿਆ ਸਕਦੇ ਆਪ, ਕਿਸੇ ਕੰਮ ਵਾਲੇ ਤੇ ਮੰਗਵਾ ਲਿਓ। ਉਹਦੇ ਵਿੱਚ ਜਿਹੜੀ ਮੋਚੀ ਜੁੱਤੀ ਦੇ ਵਿੱਚ ਮੇਖ ਠੋਕਦੇ ਨੇ, ਉੱਥੋਂ ਜੁੱਤੀ 'ਚ ਪਾਈ ਹੋਈ ਮੇਖ ਕਢਾ ਕੇ ਲੈ ਕੇ ਆਉਣੀ ਪੁਰਾਣੀ। ਮਿਲ ਜੂ ਨਹੀਂ ਕਈ, ਅੱਗੇ ਤਾਂ ਆਮ ਹੀ ਹੁੰਦੀ ਸੀ, ਹੁਣ ਤਾਂ ਤੁਹਾਨੂੰ ਲਿਆਉਣੀ ਪਊ। ਨਹੀਂ ਵੀ ਜੇ ਨਵੀਂ ਤਾਂ ਪੁਰਾਣੀ ਉੱਥੋਂ ਲੈ ਕੇ ਜੁੱਤੀ 'ਚ ਠੋਕ ਲਿਓ ਪਹਿਲਾਂ, ਉਹਨੂੰ ਕਈ ਦਿਨਾਂ ਦੀ ਜੁੱਤੀ ਦੇ ਵਿੱਚ ਰੱਖਿਓ, ਉਹ ਤੋਂ ਬਾਅਦ ਫਿਰ ਧਤੂਰੇ ਦੇ ਵਿੱਚ ਠੋਕਣੀ ਆ ਉਹ। 5 ਲੌਂਗ, ਇੱਕ ਪਾਨ ਦਾ ਪੱਤਾ। ਜਿਹੜੀ ਮੇਖ ਠੋਕਣੀ ਹੈ ਹਥੌੜੀ ਹੁੰਦੀ ਹੈ ਇੱਕ ਛੋਟੀ ਜਿਹੀ, ਉਹਦੇ ਨਾਲ ਠੋਕਣੀ ਹੈ, ਹੱਥਾਂ ਨਾਲ ਨਹੀਂ ਠੋਕਣੀ। ਹੁਣ ਤੁਸੀਂ ਇੱਕ ਪਾਨ ਦਾ ਪੱਤਾ ਲੈਣਾ, ਸਾਰਾ ਸਮਾਨ ਉਹਦੇ ਉੱਤੇ ਰੱਖ ਕੇ ਸਾੜਨਾ। ਮੈਨੂੰ ਨਹੀਂ ਪਤਾ ਤੁਸੀਂ ਕਿਵੇਂ ਸਾੜ ਸਕੋ, ਜਿਵੇਂ ਤੁਹਾਡੀ ਹਿੰਮਤ ਔਕਣ ਸਾੜੋ, ਡੱਕਿਆ ਨਾ ਸਾੜੋ। ਜਿਸ ਚੀਜ਼ ਨਾਲ ਤੁਹਾਡਾ ਜੀਅ ਕਰਦਾ ਉਸ ਚੀਜ਼ ਨੂੰ ਸਾੜ ਕੇ ਇਹਦੀ ਰਾਖ ਬਣਾ ਦਿਓ, ਰਾਖ ਕਿਸੇ ਗੰਦੇ ਟੋਏ 'ਚ ਸਿੱਟਿਓ।
ਹਾਂਜੀ, ਜੇ ਤੁਹਾਨੂੰ ਵੀ ਇਸ ਤਰ੍ਹਾਂ ਲੱਗ ਰਿਹਾ ਵੀ ਤੁਹਾਡੇ ਕੰਮ ਬਣਦੇ ਬਣਦੇ ਰੁਕ ਗਏ, ਜਾਣੀ ਸਮਝ ਲਓ ਵੀ 99% ਤੇ ਕੰਮ ਆਸ ਸੀ ਵੀ ਪੱਕਾ ਬਣ ਜਾਣਾ, ਪੱਕੇ ਸਾਨੂੰ ਇਸ ਇਨਸਾਨ ਨੇ ਪੈਸੇ ਦੇ ਦੇਣੇ ਜਾਂ ਮੁੱਕਰ ਗਿਆ, ਜਾਂ ਫਿਰ ਕਿਸੇ ਪ੍ਰਾਪਰਟੀ ਦਾ ਸੌਦਾ ਹੋਇਆ, ਐਨ ਬਿਆਨੇ ਤੇ ਆ ਕੇ ਅਗਲੇ ਨੇ ਜਵਾਬ ਦਿੱਤਾ ਵੀ ਅਸੀਂ ਬਿਆਨਾ ਨਹੀਂ ਲੈਣਾ ਜਾਂ ਨਹੀਂ ਦੇਣਾ। ਹੋਰ ਵੀ ਕਈ ਇਹੋ ਜਿਹੇ ਕੰਮ, ਰਿਸ਼ਤੇ ਦਾ ਵੀ ਹੋ ਸਕਦਾ, ਕਿਸੇ ਵੀ ਪ੍ਰਕਾਰ ਦਾ ਇਹੋ ਜਿਹਾ ਕੰਮ ਆ ਜਿਹੜਾ ਬਣਦਾ ਬਣਦਾ ਅਟਕ ਜਾਂਦਾ, ਤੁਹਾਡਾ ਕਿਸੇ ਵੀ ਕੰਮ ਨੂੰ ਮਨ ਨਹੀਂ ਕਰਦਾ ਹੁਣ ਵੀ ਕਿਹੜੇ ਨੂੰ ਹੱਥ ਪਾਈਏ, ਜਿਹਨੂੰ ਪਾਉਣੇ ਹੋਏ ਨੀਚੇ ਆ ਜਾਂਦਾ ਵਾ। ਤੁਸੀਂ ਕਰਨਾ ਕੀ ਹੈ, ਕੱਚ ਦੀ ਸ਼ਹਿਦ ਦੀ ਸ਼ੀਸ਼ੀ ਮਿਲਦੀ ਹੈ, ਐਡੀ ਕੁ ਹੁੰਦੀ ਹੈ, ਉੱਤੇ ਉਹਦਾ ਢੱਕਣ ਲੱਗਿਆ ਹੋਣਾ ਹੁੰਦਾ ਵਾ, ਉਸੇ ਤਰ੍ਹਾਂ ਉਹਨੂੰ ਬੰਦ ਲਿਆ ਕੇ ਕਿਸੇ ਵੀ ਦਿਨ ਸ਼ਾਮ ਟਾਈਮ ਰੱਖ ਦਿਓ, ਸਵੇਰ ਟਾਈਮ ਰੱਖ ਦਿਓ, ਜਾਣੀ ਤੁਸੀਂ ਲਿਆ ਕੇ ਜਿਹੜਾ ਤੁਹਾਡਾ ਬੈੱਡਰੂਮ ਆ ਉਹਦੀ ਛੱਤ ਦੇ ਉੱਪਰ ਰੱਖਣਾ। ਮਖਿਆਲ ਦੀ ਸ਼ੀਸ਼ੀ, ਕੁਛ ਨਹੀਂ ਕਰਨਾ, ਉਹਨੂੰ ਢੱਕਣ ਲੱਗੇ ਲਗਾਏ ਰੱਖ ਦੇਣਾ। ਦੇਖਿਓ ਫਿਰ। ਕਈ ਘਰਾਂ ਦੇ ਵਿੱਚ ਦੇਖਿਆ ਸੱਸ ਨੂੰਹ ਦੀ ਬਹੁਤ ਜ਼ਿਆਦਾ ਲੜਾਈ ਹੁੰਦੀ ਹੈ। ਸੱਸ ਤਾਂ ਨੂੰਹ ਨੂੰ ਦੇਖ ਕੇ ਨਹੀਂ ਖੁਸ਼ ਹੁੰਦੀ, ਨੂੰਹ ਸੱਸ ਨੂੰ ਦੇਖ ਕੇ ਨਹੀਂ ਖੁਸ਼ ਹੁੰਦੀ। ਅਗਰ ਚਾਹੇ ਨੂੰਹ ਕਲੇਸ਼ ਹਟਾ ਸਕਦੀ ਹੈ। ਇੱਕ ਲਾਲ ਰੰਗ ਦਾ ਕੱਪੜਾ ਲੈਣਾ, ਉਹਦੇ ਵਿੱਚ ਇੱਕ ਮੁੱਠੀ ਨੂਣ ਦੀ, ਇੱਕ ਮੁੱਠੀ ਸ਼ੱਕਰ ਦੀ, ਇੱਕ ਮੁੱਠੀ ਕਣਕ ਦੀ, ਦੋ ਤਾਂਬੇ ਦੇ ਰੁਪਈਏ ਸੁਨਿਆਰਾਂ ਤੋਂ ਮਿਲ ਜਾਣਗੇ। ਇਹ ਪੋਟਲੀ ਬਣਾ ਕੇ ਬੰਨ੍ਹ ਕੇ ਆਪਦੇ ਬੈੱਡਰੂਮ 'ਚ ਰੱਖਣੀ ਆ। ਹੋ ਸਕੇ ਡੇਲੀ ਇਹਨੂੰ ਧੂਫ ਬੱਤੀ ਦੀਪ ਜੋਤ ਲਾ ਕੇ ਇਹਦੇ ਮਤਲਬ ਰੋਜ਼ ਇਹਨੂੰ ਮੱਥਾ ਟੇਕੋ ਤਾਂ ਬਹੁਤ ਹੀ ਜਲਦੀ ਤੁਹਾਡੇ ਘਰ ਦਾ ਕਲੇਸ਼ ਖਤਮ ਹੋ ਜੂ, ਘਰ ਦੇ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਦੇਖੋ, ਜਿਹੜਾ ਤੁਹਾਡਾ ਹਸਬੈਂਡ ਆ ਉਹ ਵੀ ਦੁਖੀ ਰਹਿੰਦਾ, ਤੁਹਾਡੀ ਸੱਸ ਦਾ ਪੁੱਤ ਆ ਤੇ ਤੁਹਾਡਾ ਦੇਖੋ ਹਸਬੈਂਡ, ਤੁਸੀਂ ਆਪਸ ਵਿੱਚ ਇੰਨਾ ਲੜਦਾ ਝਗੜਦਾ ਸਾਰਾ ਪਰਿਵਾਰ ਹੀ ਦੁਖੀ ਹੁੰਦਾ, ਕਿਸੇ ਕੰਮ ਨੂੰ ਜੀ ਨਹੀਂ ਲੱਗਦਾ। ਜਾਂ ਜੀ ਨਹੀਂ ਲੱਗਦਾ ਤਾਂ ਘਰ ਦੇ ਵਿੱਚ ਪੈਸੇ ਦੀ ਕਮੀ ਆਉਣੀ ਸ਼ੁਰੂ ਹੋ ਜਾਂਦੀ ਹੈ। ਕਰੋ ਛੋਟਾ ਜਿਹਾ ਕੰਮ। ਹਾਂਜੀ, ਕਈ ਵਾਰੀ ਦੇਖਿਆ ਚੰਗੀਆਂ ਚੰਗੀਆਂ ਕੁੜੀਆਂ ਦੀਆਂ ਨਾ ਸੱਸਾਂ ਭੂਤਨੀਆਂ ਭੁਲਾ ਦਿੰਦੀਆਂ ਨੇ। ਦੇਖੋ ਵੀ ਹੁਣ ਕਰਨਾ ਤੁਸੀਂ ਆ, ਦੱਸਣਾ ਮੈਂ ਆ। ਇੱਕ ਤੁਸੀਂ ਹਰੀ ਮਿਰਚ ਲੈ ਲੈਣੀ ਆ, ਹਰੀ ਮਿਰਚ ਉੱਤੇ ਆਪਣੀ ਸੱਸ ਦਾ ਨਾਮ ਲਿਖ ਦੇਣਾ, ਕੋਈ ਜਿਹੜਾ ਵੀ ਉਹਦਾ ਛੋਟਾ ਨਾਮ ਹੋਊ ਕਾਲੇ ਸਕੈਚ ਨਾਲ ਲਿਖ ਦਿਓ। ਡੰਡੀ ਵਾਲੀ ਮਿਰਚ ਹੋਣੀ ਚਾਹੀਦੀ ਆ। ਉਹਦੇ ਵਿੱਚ ਫੁੱਲ ਵਾਲੇ ਤਿੰਨ ਲੌਂਗ ਪਾ ਦਿਓ, ਮਿਰਚ ਦੇ ਵਿੱਚ ਪਾਉਣੇ ਨੇ, ਹੋਰ ਕਿਤੇ ਸੱਸ ਦੇ ਵਿੱਚ ਨਾ ਪਾਉਣ ਲੱਗ ਜਿਓ, ਉਹਦੇ ਮੂੰਹ 'ਚ ਪਾ ਦਿਓ ਰਾਤ ਨੂੰ ਸੁੱਤੀ ਪਈ ਦੇ। ਹੁਣ ਤੁਸੀਂ ਕੀ ਕਰਨਾ, ਇਹ ਤਿੰਨ ਲੌਂਗ ਮਿਰਚ ਦੇ ਵਿੱਚ ਲਾ ਤੇ ਉੱਤੇ ਆਪਣੀ ਸੱਸ ਦਾ ਨਾਂ ਲਿਖਣਾ ਪਹਿਲਾਂ, ਫਿਰ ਤਿੰਨ ਲੌਂਗ ਗੱਡ ਦੇਣੇ ਨੇ। ਹੁਣ ਤੁਸੀਂ ਮੱਚਦੀ ਅੱਗ ਦੇ ਵਿੱਚ ਆਪਦੀ ਸੱਸ, ਪਹਿਲਾਂ ਤਾਂ ਹੱਥ ਤੇ ਰੱਖਣੀ, ਸੌਰੀ, ਹੱਥ ਤੇ ਰੱਖ ਕੇ ਤਿੰਨ ਵਾਰੀ ਆਪਣੀ ਸੱਸ ਦਾ ਨਾਂ ਲੈ ਕੇ ਫੂਕ ਮਾਰ ਦਿਓ ਮਿਰਚ ਤੇ। ਹੁਣ ਇਸ ਨੂੰ ਜਲਦੀ ਅੱਗ ਦੇ ਵਿੱਚ ਮਿਰਚ ਨੂੰ ਸਾੜ ਦਿਓ, ਦੇਖੋ ਫਿਰ ਤਮਾਸ਼ਾ।
ਕਿਤੇ ਗਾਲਾਂ ਵੀ ਨਾ ਕੱਢਣ ਮੇਰੀਆਂ ਭੈਣਾਂ, ਪਰ ਮੈਂ ਤਾਂ ਅਗਲੇ ਦਾ ਘਰ ਹੀ ਵਸਾਉਣੀ ਆ, ਮੈਂ ਕੋਈ ਬੁਰਾ ਨਹੀਂ ਕਰਦੀ। ਕੁੜੀਆਂ ਨਾਲ ਹੋ ਬਹੁਤ ਬੁਰਾ ਹਾਲ ਰਿਹਾ ਵਿੱਚ ਵਿੱਚ ਤਾਂ। ਜੇ ਤੁਹਾਡਾ ਵੀ ਪਤੀ ਜਾਂ ਫਿਰ ਤੁਹਾਡਾ ਬੱਚਾ ਤੁਹਾਡਾ ਬਿਲਕੁਲ ਕਹਿਣਾ ਨਹੀਂ ਮੰਨਦਾ, ਤੁਹਾਡੇ ਬੰਨੀ ਦੇਖਦਾ ਵੀ ਨਹੀਂ, ਤੁਸੀਂ ਕਰਨਾ ਇੱਕ ਛੋਟਾ ਜਿਹਾ ਕੰਮ, ਦਿਨ ਭਾਵੇਂ ਕੋਈ ਹੋਵੇ, ਭਾਵੇਂ ਸੋਮਵਾਰ ਤੋਂ ਲੈ ਕੇ ਸ਼ਨੀਵਾਰ, ਐਤਵਾਰ ਤੱਕ ਕਿਸੇ ਵੀ ਦਿਨ ਤੁਸੀਂ ਇਹ ਕੰਮ ਕਰ ਸਕਦੇ ਹੋ। ਕਰਨਾ ਕੀ ਆ? ਥੋੜ੍ਹਾ ਜਿਹਾ ਦੁੱਧ ਰੱਖਣਾ ਆਪਦੇ ਹੱਥ 'ਤੇ ਲੈ ਕੇ, ਉਸ ਦੁੱਧ ਨੂੰ ਆਪਦੇ ਪਤੀ ਦਾ ਜਾਂ ਆਪਣੇ ਬੱਚੇ ਦਾ ਪੰਜ ਵਾਰ ਨਾਂ ਬੋਲਣਾ, ਫਿਰ ਉਸ ਨੂੰ ਆਪਦੇ ਉੱਤੇ ਛਿੱਟਾ ਦੇ ਲੈਣਾ। ਚੜ੍ਹਦੀ ਬੰਨੀ ਨੂੰ ਮੂੰਹ ਕਰਕੇ, ਪੂਰਬ ਦਿਸ਼ਾ ਬੰਨੀ ਨੂੰ ਇਹ ਕੰਮ ਕਰਨਾ। ਪੂਰਬ ਦਿਸ਼ਾ ਬੰਨੀ ਨੂੰ ਮੈਂ ਫੇਰ ਕਹਿੰਦੀ ਹਾਂ, ਦੁੱਧ ਹੱਥ 'ਤੇ ਰੱਖ ਕੇ ਪੰਜ ਵਾਰੀ ਆਪਦੇ ਪਤੀ ਦਾ ਨਾਂ ਲੈ ਕੇ ਪੂਰਬ ਦਿਸ਼ਾ ਬੰਨੀ ਨੂੰ ਮੂੰਹ ਕਰਕੇ ਖੜਨਾ ਇਸ ਤਰ੍ਹਾਂ ਖੜ੍ਹ ਕੇ, ਉਹ ਤੋਂ ਬਾਅਦ ਪੰਜ ਵਾਰ ਆਪਦੇ ਪਤੀ ਦਾ ਜਾਂ ਆਪਦੇ ਬੱਚੇ ਦਾ, ਜਿਹਨੂੰ ਤੁਸੀਂ ਮਤਲਬ ਤੁਹਾਡਾ ਕਹਿਣਾ ਨਹੀਂ ਮੰਨ ਰਿਹਾ ਬਿਲਕੁਲ ਹੀ, ਉਹ ਤੋਂ ਬਾਅਦ ਇਸ ਦੁੱਧ ਨੂੰ ਆਪਦੇ ਉੱਤੇ ਛਿੱਟੇ ਦੇ ਲੈਣੇ ਨੇ। ਦੇਖਿਓ ਫਿਰ ਦੱਸਿਓ ਜ਼ਰੂਰ ਮੈਨੂੰ ਕਮੈਂਟ ਬਾਕਸ ਦੇ ਵਿੱਚ, ਇਹ ਗੱਲ ਭੁੱਲਿਓ ਨਾ।